ਲਓ ਵੀ ਮਿੱਤਰੋ, ਸੰਨੀਆਂ ਦਾ ਟਾਈਮ ਆ ਤੇ ਝੋਟੀਆਂ ਆਉਣ ਲੱਗ ਗਈਆਂ ਅੰਦਰ। ਤਾਂ ਮੂਹਰੇ ਕਰਦੇ ਜਾਂਦੇ ਆ ਸੰਨੀ, ਜਿਵੇਂ ਜਿਵੇਂ ਖਾਂਦੀਆਂ ਉਸ ਹਿਸਾਬ ਦੇ ਨਾਲ ਉਹਨਾਂ ਨੂੰ। ਤਾਂ ਤੁਸੀਂ ਦੇਖ ਸਕਦੇ ਆ ਵੀ ਇੰਨੀ ਇੰਨੀ ਕੁ ਤੂੜੀ ਤੇ ਇੰਨਾ ਇੰਨਾ ਕੁ ਦਾਣਾ ਜਿਹੜਾ ਰਲੀ ਜਾਂਦਾ। ਤੇ ਸਾਰੀਆਂ ਮੱਝਾਂ ਨੂੰ ਬਸ ਇੰਨੀ ਇੰਨੀ ਕੁ ਜਿਹੜੀ ਸੰਨੀ ਮਿਲ ਜਾਣੀ ਆ ਬਸ, ਜਿੰਨੀ ਕੁ ਦੇਖ ਸਕਦੇ ਆ ਸਾਰਿਆਂ ਨੂੰ ਐਵਰੇਜ ਜਿਹੜੀ ਤੂੜੀ ਆ ਉਹ ਬਸ ਇੰਨੀ ਕੁ ਹੀ ਪੈਣੀ ਆ, ਕਿਉਂਕਿ ਜ਼ਿਆਦੇ ਮੱਝਾਂ ਜਿਹੜੀਆਂ ਸੱਜਰ ਹੈ ਉਹ ਤਾਂ ਝੋਟੀਆਂ ਲੱਗ ਜਾਂਦੀਆਂ ਦੂਜੇ ਲੋਟ ਖਾਣ, ਮਤਲਬ ਗਿੱਲਾ ਦਾਣਾ, ਮਤਲਬ ਤੋਕੜਾਂ ਉਸ ਤੋਂ ਬਾਅਦ ਫਿਰ ਗਿੱਲਾ ਗੁੱਲਾ ਦਾਣਾ ਕਈ ਵਾਰੀ ਜਦੋਂ ਛੱਡਦੀਆਂ ਫਿਰ ਸੁੱਕੇ ਦੀ ਚੱਲ ਪੈਂਦੀਆਂ, ਫਿਰ ਉਵੇਂ ਹੀ ਖਾਂਦੀਆਂ ਰਹਿੰਦੀਆਂ। ਤੇ ਲਓ ਵੀ ਮਿੱਤਰੋ, ਇਸ ਲੋਟ ਤਾਂ ਸਾਰੇ ਤੁਸੀਂ ਦੇਖ ਸਕਦੇ ਆ ਲਾਈਨ ਦੇ ਵਿੱਚ ਸਾਰੀਆਂ ਖੁਰਲੀਆਂ ਦੇ ਉੱਤੇ ਜਿਹੜਾ ਇਹਨਾਂ ਦਾ ਅੱਡੋ ਅੱਡ ਜਿਹੜੀ ਫੀਡ ਹੈ, ਜਿਹੜੇ ਵੀ ਹਿਸਾਬ ਦੇ ਨਾਲ ਹੈ, ਤੋਕੜ, ਗੱਭਣ, ਕੋਈ ਡਰਾਈ, ਉਸ ਹਿਸਾਬ ਦੇ ਨਾਲ ਸਾਰੀਆਂ ਜਿਹੜੀਆਂ ਫੀਡਾਂ ਪੈ ਜਾਂਦੀਆਂ। ਪੈ ਕੇ ਫੀਡਾਂ ਇੱਦਾਂ ਹੀ ਆਉਂਦੇ ਆ। ਤਾਂ ਇੱਦਾਂ ਹੀ ਹੁਣ ਜਿਹੜਾ ਇਹ ਆਪਣੇ ਵਾਲਾ ਟੋਨੀ ਹੁਣ ਬੰਨ੍ਹੀ ਜਾਂਦਾ ਮੱਝਾਂ ਅੰਦਰ ਤੇ ਪਵਨ ਮੂਹਰੇ। ਤਾਂ ਹੁਣ ਸਾਰੀਆਂ ਝੋਟੀਆਂ ਨੇ ਇੱਧਰ ਅੰਦਰ ਹੀ ਆ ਜਾਣਾ। ਆਹ ਝੋਟੀ ਮੈਨੂੰ ਲੱਗਦਾ ਗੱਭਣ ਰਹਿ ਗਈ ਹੈ, ਗੱਭ ਡੋਕਾ ਕਰ ਗਈ ਬਾਈ। ਆਹ ਝੋਟੀ ਟੋਨੀ ਡੋਕਾ ਕਰ ਗਿਆ ਨਾ ਇਹ? ਹਾਂ, ਇਹ ਡੋਕਾ ਕਰ ਗਿਆ ਜੇ, ਗੱਭਣ ਰਹਿ ਗਿਆ ਜੇ ਝੋਟੀ। ਇਹਦੇ ਬਲੱਡ ਦੇ ਵਿੱਚ ਇਹ ਬਹੁਤ ਵਧੀਆ ਚੀਜ਼ ਆ ਯਾਰ। ਇਹਦੀ ਮਾਂ ਵੀ ਦਿੱਲੀ ਵਾਲੀ ਆਈ ਆ, ਇਹਦੀਆਂ ਦਿੱਲੀ ਵਾਲੀ ਦੇ ਬਲੱਡ ਲਾਈਨ ਦੇ ਵਿੱਚ ਇਹ ਬਹੁਤ ਵਧੀਆ। ਤਾਂ ਇੱਧਰ ਇਸ ਵੇਲੇ ਤੱਕ ਦੇਖੋ ਤੜਕੇ ਹੁਣ ਇਹ ਤਕਰੀਬਨ 7:30 ਵਜੇ ਬਸ ਬਾਹਰ ਆ ਕੇ ਕੱਖ ਖਾਣੇ ਇਹਨਾਂ ਨੇ, 7:30 ਤੋਂ ਵੀ ਪਹਿਲਾਂ ਹੀ ਆ ਜਾਂਦੀਆਂ ਇਹ। ਤੇ 7:30 ਵਜੇ ਤਾਂ ਇਹ ਕੱਖ ਖਾ ਕੇ ਬਹਿ ਜਾਂਦੀਆਂ, ਠੀਕ ਹੈ। ਉਦੋਂ ਬਾਅਦ ਫਿਰ ਪਾਣੀ 9-10 ਵਜੇ ਫੇਰ ਪੀਂਦੀਆਂ ਇਹ। ਤੇ 9-10 ਵਜੇ ਤੱਕ ਫਿਰ ਪਾਣੀ ਪੀਂਦੀਆਂ। ਪਾਣੀ ਤੋਂ ਬਾਅਦ ਫਿਰ ਇਹਨਾਂ ਨੇ ਰੈਸਟ ਕਰਨੀ ਆ। ਰੈਸਟ ਕਰਕੇ ਇਸ ਵੇਲੇ ਹੁਣ ਵੱਜ ਗਏ ਤਕਰੀਬਨ 3। ਤਾਂ ਇਹਨਾਂ ਨੇ ਥੋੜ੍ਹੇ ਜਿਹੇ ਅੱਗੇ ਅਸੀਂ 2 ਕੁ ਵਜੇ ਕਰਦੇ, ਹੁਣ 3 ਕੁ ਵਜੇ ਆਏ ਵੀ ਚੱਲ ਹੋਰ ਆ ਵੀ ਧੁੱਪ ਜਿਹੜੀ ਲੱਗ ਜਾਂਦੀ ਹੈ। ਤਾਂ ਹੁਣ 3 ਵਜੇ ਨੂੰ ਇਹਨਾਂ ਨੇ ਪਹੁੰਚਣਾ ਅੰਦਰ। ਸੁਲਤਾਨਾ, ਉਹ ਸੁਲਤਾਨਾ, ਸੁਲਤਾਨਾ ਵਰਗੀਆਂ ਪਹਿਲਾਂ ਪਾਣੀ ਪੀਂਦੀਆਂ ਰਹੀਆਂ ਆਹ ਖੇਲ ਚੋਂ, ਤੇ ਹੁਣ ਪਾਣੀ ਪੀਣੋਂ ਹਟ ਗਈਆਂ ਕਿਉਂਕਿ ਸਿਰ ਪੈਣੋਂ ਹਟ ਗਿਆ। ਇੱਕ ਦਿਨ ਪਾਇਆ ਸੀ ਇਹਨੇ, ਔਖੀ ਜਿਹੀ ਨੇ ਕੱਢਿਆ ਤੇ ਫਿਰ ਇੱਧਰੋਂ ਹਟ ਗਈ ਪਾਣੀ ਪੀਣ। ਤੇ ਹੁਣ ਇਹ ਸਾਰੀਆਂ ਅੱਡੋ ਅੱਡ, ਹੁਣ ਆਹ ਵੱਡੀਆਂ ਸਾਰੀਆਂ ਖੁਰਲੀਆਂ ਤੇ ਜਾ ਵੜਨਗੀਆਂ ਆਪਦਾ ਖਾਣ ਖੂਨ ਨੂੰ। ਤੇ ਇਹਦੇ ਵਿੱਚ ਇੱਕ ਗਾਂ ਦੀ ਉਹ ਛੋਟੀ ਫੀਮੇਲ ਆ, ਇਹਨੂੰ ਛੱਡ ਦੇਣਾ ਤੇ ਨਾਲ ਉਦੋਂ ਬਾਅਦ ਆਹ ਬੱਚਿਆਂ ਨੂੰ ਛੱਡ ਦਾਂਗੇ। ਘੰਟਾ ਕੁ ਫਿਰ ਇਹ ਖੇਡ ਖੂਡ ਜੇ ਲੈਂਦੇ ਆ। ਉਹਨਾਂ ਕੱਟੀਆਂ ਦੱਸੋ, ਬੱਚੇ ਕਿਸੇ ਗੱਲੋਂ ਲਿੱਸੇ ਲੁੱਸੇ ਤਾਂ ਨਹੀਂ ਲੱਗਦੇ? ਵੀ ਗਰੋਥ ਜ਼ਰੂਰ ਦੱਸਿਓ। ਆਹ ਤਾਂ ਵਿਚਾਰੀ ਛੋਟੀ ਹੁੰਦੀ ਭੇਟ ਚੜ੍ਹੀ ਹੋਈ ਹੈ ਇਹਨਾਂ ਦੇ, ਆਹ ਮਨੱਤੀ ਵਾਲੇ ਦੇ। ਇਹ ਵਾਲ ਵੂਲ ਪੱਟ ਦਿੰਦੀ ਸੀ ਤੇ ਹਾਲ ਤੱਕ ਵਿਚਾਰੀ ਦੇ ਵਾਲ ਜੇ ਆਏ ਨਹੀਂ। ਉਦੋਂ ਇਹਨੇ ਬਹੁਤ ਖਿੱਚੇ ਵਾਲ। ਸੁਲਤਾਨਾ, ਸੁਲਤਾਨਾ, ਉਹ ਸੁਲਤਾਨਾ, ਆ ਜਾ, ਆ ਜਾ, ਉਰੇ ਆ ਜਾ, ਆ ਜਾ ਸੁਲਤਾਨਾ, ਆ ਜਾ ਪੁੱਤ, ਆ ਜਾਓ। ਇਹ ਆ ਗਈ ਜੀ ਆਪਣੀ ਸੁਲਤਾਨਾ। ਹਾਂ, ਤੇ ਹੱਥ ਚੱਟਣ ਨਾਲ ਕੀ ਹੋ ਜੂ? ਹਾਂ, ਕੀ ਕਰੇਂਗੀ? ਹੈਂ? ਦੰਦੀ ਨਾ ਵੱਢੀਂ ਮੇਰੇ। ਕੀ ਸਵਾਦ ਆਉਂਦਾ ਤੈਨੂੰ? ਤਾਂ ਦੱਸੋ, ਇਹਨਾਂ ਦੀ ਗਰੋਥ ਗਰੂਥ ਦੇ ਵਿੱਚ ਲੱਗੀ ਤਾਂ ਨਹੀਂ ਕਮੀ ਬਾਈ ਕੋਈ? ਤਾਂ ਇੱਧਰ ਦੇਖ ਸਕਦੇ ਆ ਯਾਰ, ਇਸ ਵੇਲੇ ਕੱਚੇ ਥਾਂ ਦੇ ਵਿੱਚ ਆ ਕੇ ਨਾ ਬਾਹਰ ਪਸ਼ੂਆਂ ਦਾ ਊਂ ਥਕੇਵੇਂ ਉਤਰ ਜਾਂਦਾ। ਹਾਂ, ਬਿੱਲੋ, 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 ਓ ਬਿੱਲੋ। ਉਹ ਆ ਗਈਆਂ ਖੁਸ਼ੀ ਤੇ ਪਾਰੋ। ਖੁਸ਼ੀ ਝਾਕੀ ਜਾਂਦੇ ਆ। ਖੁਸ਼ੀ, ਹੋ ਖੁਸ਼ੀ। ਉੱਤੋਂ ਦੀ ਹੈਗੇ ਇੱਧਰ ਟਾਰਜ਼ਨ ਤੇ ਸਾਰੀਆਂ ਆਦੇ। ਇਸ ਵੇਲੇ ਇੱਧਰ ਪਰਛਾਵਾਂ ਢਲਦਾ, ਦੋ ਕੁ ਨੂੰ ਸਾਂਝ ਹੀ ਆ ਜਾਂਦੇ, ਤਿੰਨਾਂ ਨੂੰ ਕਹਿ ਸਕਦੇ ਆ, ਬੈਠੇ ਹੋਣ ਤਾਂ ਚਾਰਾਂ ਨੂੰ ਆ ਜਾਂਦੀ ਹੈ। ਤੇ ਪਰ ਇਸ ਵੇਲੇ ਹੁਣ ਮੌਸਮ ਬੜਾ ਵਧੀਆ ਰਹਿੰਦਾ, ਕਿਉਂਕਿ ਸਾਰੇ ਦਿਨ ਦੀ ਜਿਹੜੀ ਧੁੱਪ ਹੈ ਨਾ, ਇਹਨਾਂ ਦੇ ਉੱਤੋਂ ਦੀ ਲੰਘਣੀ ਹੈ। ਹੁਣ ਅੰਦਰ ਵੀ ਲਿਜਾਣ ਨੂੰ ਹਟ ਗਏ ਧੁੱਪ, ਹੁਣ ਕਈ ਵਾਰ ਤਾਂ ਕਰੜੀ ਵੀ ਥੋੜ੍ਹੀ ਜਿਹੀ ਹੋ ਜਾਂਦੀ ਹੈ, ਪਰ ਨਹੀਂ, ਪਸ਼ੂ ਉਵੇਂ ਜਿਕਰੀ ਢਲ ਜਾਂਦੇ ਆ। ਤੇ ਗਾਵਾਂ ਦਾ ਹੁਣ ਦੂਜੇ ਲੋਟ ਨਜ਼ਾਰਾ, ਗਾਵਾਂ ਦਾ ਟਾਈਮ ਦੇ ਵਿੱਚ ਨਾ ਇਹਨਾਂ ਨੇ ਅੰਦਰ ਜਾਣਾ ਤੇ ਨਾ ਇਹਨਾਂ ਨੇ ਬਾਹਰ ਰਾਤ ਨੂੰ ਬਾਹਰ ਆਉਣਾ। ਇਹਨਾਂ ਨੇ ਬਸ ਇੱਥੇ ਹੀ ਉਹ ਕਰਨਾ, ਵੱਡੀਆਂ ਆਪਦੇ ਪੋਰਸ਼ਨ ਦੇ ਵਿੱਚ ਹੁੰਦੀਆਂ। ਬਸ ਇਹਨਾਂ ਨੂੰ ਹੁਣ ਜਿਵੇਂ ਸੰਨੀ ਸੁੰਨੀ ਖਾ ਲਈ, ਬਸ ਇਹਨਾਂ ਨੂੰ ਪਰਲੇ ਪਾਸੇ ਖੁੱਲ੍ਹੀਆਂ ਕਰ ਦੇਣਗੇ, ਕਿਉਂਕਿ ਅੰਦਰ ਤਾਂ ਮੁੜ ਕੇ ਸਾਰੀਆਂ ਜਿਹੜੀਆਂ ਮੱਝਾਂ ਵਾਲਾ ਸਿਸਟਮ ਹੈ, ਮੱਝਾਂ, ਝੋਟੀਆਂ, ਕਟਰੂ, ਇਹ ਸਾਰੀਆਂ ਅੰਦਰ ਜਾ ਵੜਨਗੀਆਂ। ਹਾਂ ਕਾਲੀ। ਇਹ ਆ ਗਈ ਜਿਹੜੀ ਝੋਟੀ ਆਪਣੀ ਕਾਲੀ ਨਾਗਣੀ ਦੂਜੇ ਸੂਏ ਵਾਲੀ। ਲਓ ਵੀ ਮਿੱਤਰੋ, ਇਹ ਦੁਪਹਿਰ ਦਾ ਟਾਈਮ ਸੀ, ਕੰਮ ਜਿਹਾ ਕਰੀ ਜਾਂਦੇ ਸੀ ਤੇ ਮੈਂ ਕਿਹਾ ਚਲੋ ਵਧੀਆ ਲੱਗਿਆ, ਮੈਂ ਕਿਹਾ ਇੱਕ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੇ ਆ। ਸ਼ਨੋ, ਓ ਸ਼ਨੋ, ਸ਼ਨੋ, ਸ਼ਨੋ। ਹਾਂ, ਸ਼ਨੋ। ਠੀਕ ਆ ਜੀ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗਦੀ ਹੈ, ਕਰਿਆ ਕਰੋ ਸ਼ੇਅਰ ਦੱਬ ਕੇ ਜੀ।